ਜਿਲੰਦਰ ਉਪਾਈ ਪਰਿਵਾਰ ਬਚਾਨ ਦੀ ਪੰਕਜ ਭਾਜੀ ਕੋਣ ਨਹੀਂ ਕੁਛ ਕਰਦਾ ਤੁਸੀਂ ਮੈਨੂੰ ਦੱਸੋ ਹਣ ਇੱਕੋ ਦਮ ਕਾਲ ਆਈ ਜੇ ਮੇਰੇ ਦੇਵ ਜੀ ਕੋਲ ਇਦਾਂ ਦਾ ਹੋਵੇ ਵੀ ਜੋਤੀ ਨੇ ਮੈਨਾਂ ਗਲਤ ਕਰਨਾ ਜਾਂ ਕੁਛ ਹੈ ਤੇ ਮੈਂ ਕੱਲਾ ਕਦੀ ਵੀ ਨਾ ਆਂਦਾ ਭਾਜੀ ਆਉਂਦੀ ਵੀ ਨਾ ਆਂਦਾ ਮੈਂ ਫਿਰ ਵੀ ਸਭ ਕੁਝ ਪੁਲਾ ਕੇ ਮੈਂ ਆਇਆ ਔਰ ਭਾਜੀ ਇਹਨੇ ਮੈਨੂੰ ਵਿਦੀਪੁਰ ਰੋਡ ਤੇ ਬੁਲਾਇਆ ਫਲਾਈਓਵਰ ਦੇ ਕੋਲ ਸੁਨਮ ਸਾਂਝ ਮੈਂ ਜਦੋਂ ਵਿਦੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ ਔਰ ਪਾਜੀ ਮੈਂ ਪਿਛੋਣੀ ਜਿਹੜਾ ਵੀਰੀਪੁਰ ਵਾਲਾ ਡਿਵਾਈਡਰ ਆ ਨਾ ਮੈਂ ਉਥੋਂ ਹੀ ਯੂਟਰਨ ਲੈ ਕੇ ਤੇ ਮੈਂ ਵਾਪਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ I20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਚੋਰ ਚੱਕੇ ਜਿਹੜੇ ਆ ਨਾਲ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਛ ਵੇਚਣ ਵਾਲਾ ਸਭ ਮਤਲਬ ਸਭ ਦਾ ਹੁਣ ਹੋਊਗਾ ਨਵੇੜਾ ਇਦਾਂ ਨਹੀਂ ਜਾਂਦੇ ਹੁਣ ਇਹ ਤੇ ਉਹ ਬੰਦਿਆਂ ਨੇ ਨਾ ਮੇਰਾ ਦਾ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤਫੜ ਕੇ ਕਹਿੰਦੇ ਸੀ ਸੀਐਸ ਸਟਾਫ ਤੋਂ ਆ ਤੇ ਚਾਰਾਂ ਨੇ ਪਿਸਟਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਬਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵਿੱਚ ਲਿਆ ਗਿਆ ਸਾਰਾ ਤੇ ਮੈਂ ਗੱਡੀ ਵਿੱਚ ਠਾਈ ਮੈਂ ਗੱਡੀ ਵਿੱਚ ਠਾਈ ਇਹਨਾਂ ਨੇ ਬਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆਕੇ ਨਾ ਉੱਥੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗ ਗਈ ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਬੀੜੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਹੈ ਕਿ ਮਕਸੂਦਾ ਵੀ ਕੋਲ ਟੱਪ ਗਏ ਸੀ ਅਸੀਂ ਸ਼ਹਿਰ ਪਠਾਨਕੋਟ ਚੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਸ਼ਹਿਰ ਪਠਾਨਕੋਟ ਚੋਂ ਟੱਪਦੇ ਮੇਰੇ ਚ ਗੱਡੀ ਮਾਰੀ ਨਾ ਤੇ ਪੈਟਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਆਈਆਂ ਰਿੰਗ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ ਇਹਨਾਂ ਨੇ ਤਿੰਨਾਂ ਹੀ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾ ਜੀ ਆ ਵਿੱਚ ਅਭਿਨਾਸ਼ ਕੁਮਾਰ ਅਭੀ ਜਿਹਨੂੰ ਹੁਣ ਜੋਤੀ ਨੂਰਾ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਹੈ ਇਹ ਸਾਰੇ ਕੱਬ ਝੂਠ ਕੁੜੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਦਾ ਤਾਂ ਕੁਝ ਨਹੀਂ ਕੀਤਾ ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ ਇਲਜ਼ਾਮ ਦੂਜਿਆਂ ਤੇ ਲਾਉਣੇ ਆ ਨਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅੰ ਵਿੱਚ ਹੀ ਆ ਤੁਹਾਡੀ ਚੋਤੀ ਨੁਰਾ ਵੀ ਹੁਣ ਨਹੀਂ ਮੈਂ ਡਰਦਾ ਜੋ ਤੀਨ ਨਰਾ ਤੇਰੇ ਤੋਂ ਇੱਕ ਪਤਾ ਨਹੀਂ ਕਿੰਨਾ ਤੀਨ ਪਾਜੀ ਜਦੋਂ ਗੱਡੀ ਉੱਥੇ ਮੇਰੀ ਰੁੱਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉਦੋਂ ਇਹਨਾਂ ਨੇ ਅੱਠ ਜਾਣਿਆਂ ਨੇ ਮੈਨੂੰ ਐਨਾ ਵੀ ਕੁੱਟਿਆ ਪਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾ ਨੌ ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉੱਚ ਚੱਕ ਕੇ ਸਿੱਟਿਆ ਉਹ ਜਦੋਂ ਪਾਜੀ ਇਹ ਚੱਕ ਕੇ ਸਿੱਟ ਕੇ ਨਾ ਰੌਂਗ ਸਾਈਡ ਕੁੂਟ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ ਕੁਦਰਤ ਜਿੱਦਾਂ ਮੇਰੀ ਕਿਸਮਤ ਜਾਤ ਸੰਗਤ ਦੀਆਂ ਦੁਆਵਾ ਉਹ ਪੀਸੀਆਰ ਦੀ ਗੱਡੀ ਆ ਜੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਨ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰਾ ਲੋੋਂ ਵਾਪਿਸ ਲੈ ਕੇ ਤੇ ਮਕਸੂਦਾਂ ਖਾਣੇ ਚ ਲੈ ਆਏ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੇ ਆ ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਨੂੰ ਤਾਂ ਕੋਈ ਗੱਲ ਨਹੀਂ ਮੈਨੂੰ ਤਾਂ ਜਦ ਤੱਕ ਮਹਾਤ ਨਹੀਂ ਲਿਖੀ ਤਾਂ ਮੈਨੂੰ ਆ ਰਹੀ ਵੀ ਨਹੀਂ ਆ ਤੁਸੀਂ ਬਹੁਤ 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 ਡਰਾਈਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਾ ਮੰਡੀ ਸਾਡੇ ਕਿთან ਰਾਮਾ ਮੰਡੀ ਖਾਣੇ ਚ ਪਾਜੀ ਪਹਿਲਾ ਇਹ ਮੈਨੂੰ ਮਕਸੂਦਾ ਲੱਗਿਆ ਨਾ ਚੱਕ ਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕੀ ਸੜਕੀ ਸੜਕੇ ਆ ਗਈ ਸੀ ਨਾ ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਵਾ ਰਾਮਾ ਮੰਡੀ ਦੇ ਵਿੱਚ ਹੁਣ ਮੈਂ ਬਿਆਨ ਦਿੱਤੇ ਨੇ ਮੈਂ ਐਮ ਐਲ ਆਰ ਕਟਵਾਣ ਲੱਗਾ सारा कुछ पता है कौन झूठ है कौन सच है मोहरे तो बहुत, बहुत कुछ तो ऐसा लैके आऊंगा शायद मुड़ के, के, के शकल भी ना देखो किसी भी सब गल ने जेडे सची ने सूफी हुए ने ना उन्होंने कीड़िया भी नहीं मारियां कभी कीड़ी को भी नहीं नुकसान होता ਇਹ ਤਾਂ ਬਿਲਾ ਨਾ ਖੇਲਦੇ ਫਿਰਦੇ ਨੇ ਗੱਲ ਕੁਛ ਨਹੀਂ ਇਹ ਨਾ ਕਿੰਨੇ ਦਿਨਾਂ ਤੋਂ ਨਾ ਤੰਗ ਪਰੇਸ਼ਾਨ ਬਹੁ ਕਰਦਾ ਸੀਗਾ ਤੇ ਲੋਲ ਇਦਾਂ ਹੀ ਫੋਨ ਮੈਸੇਜ WhatsApp ਤੇ ਨਾ ਜਾਣ ਕੇ ਮਤਲਬ ਗਲਤ ਮੈਸੇਜ ਕਰਦਾ ਰਹਿੰਦਾ ਸੀਗਾ ਬਲੈਕਮੇਲ ਕਰਦਾ ਤੇ ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਹੀ ਇਮੋਸ਼ਨਲ ਬਲੈਕਮੇਲ ਬਹੁ ਕਰਦਾ ਪਿਆ ਸੀਗਾ ਤੇ ਫੇ ਮੈਂ ਇਹਨੂੰ ਅੱਜ ਉਸ ਉਸ ਗੱਲ ਤੋਂ ਮੈਂ ਇਹਨੂੰ ਮਿਲਣਾ ਹੀ ਅੱਜ ਇਹਨੇ ਬੁਲਾਇਆ ਨਾ ਤੇ ਇਹਨੇ ਬੁਲਾਇਆ ਫੋਨ ਕਰਕੇ ਨਾ ਤੇ ਫੇ ਮੈਂ ਆਈ ਤੇ ਇਹਨੇ ਮੈਨੂੰ ਉਹ ਤਾਂ ਇਹ WhatsApp 콜 ਲਾ ਕੇ ਸਾਨੂੰ ਜਿਹੜਾ ਫੋਨ ਕਰਦਾ WhatsApp 콜 ਲਗਾਉਂਦਾ ਸੀਗਾ ਤੇ ਕਈ ਕਈ Snapchat ਤੇ 콜 ਲਗਾਉਂਦਾ ਸੀਗਾ ਕਈ Snapchat ਤੇ ਕਈ WhatsApp 콜 ਲਗਾਉਂਦਾ ਸੀਗਾ ਇਹ ਕਿ ਮੇਰੇ ਕੋਲ ਤੁਹਾਡੇ ਕੋਈ ਪ੍ਰੂਫ ਆ ਮੈਂ ਵੀਡੀਓ ਦੇਣੇ ਆ ਜਾਂ ਇਦਾਂ ਕਰਦੇ ਨਹੀਂ ਉਦਾਂ ਕਰ ਦੇਣੀ ਆ ਮੇਰੇ ਕੋਲ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ ਤੇ ਅੱਜ ਨਾਲ ਇਹ ਕਹਿੰਦਾ ਮੈਂ ਲੈਣਾ ਫੋਨ ਤੇ ਖੜਾ ਤੁਸੀਂ ਉੱਥੇ ਆਓ ਤੋਂ ਉੱਥੇ ਜੋਤੀ ਵੀ ਗੇ ਮੈਂ ਦੱਸਿਆ ਨਹੀਂ ਘਰੋਂ ਉਹਨਾਂ ਨੇ ਉੱਥੇ ਜਦੋਂ ਗਏ ਉਹਨਾਂ ਨੇ ਬੱਤੀ ਵੇਚੀ ਕਰਨ ਆਪਿਆ ਹੈ ਨਾਲੇ ਚਾਰ ਮੁੰਡੇ ਸੀ ਹੋਰ ਆਟੋ ਗੱਡੀ ਚ ਇਹ ਨਹੀਂ ਪਤਾ ਸਾਨੂੰ ਕੌਣ ਸੀ ਗਰਮਛਤੇ ਬੰਦੇ ਸੀਗੇ ਸਾਨੂੰ ਪਛਾਣ ਨਹੀਂ ਹੋਏ ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ ਮੈਂ ਉੱਥੇ ਲੱਗ ਕੇ ਮੇਰੇ ਦੋ ਮੁੰਡੇ ਸੀਗੇ ਮੈਂ ਉਹਨਾਂ ਨੂੰ ਭੇਜਿਆ ਇਹਨਾਂ ਨੇ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰ ਕੰਮ ਨੇ ਪਰਦੇ ਲੱਗੇ ਟਾਇਰ ਪਾੜ ਗਿਆ ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ ਮੁੜ ਕੇ ਪਠਾਨਕੋੜ ਚੌਂਕ ਲੱਗੇ ਇਹਦੀ ਗੱਡੀ ਰੋਕ ਲਈ ਇਹਨੇ ਆਪਣੀ ਜੋ ਟਾਇਰ ਪਟਾ ਗੱਡੀ ਚੱਲੀ ਨਹੀਂ ਟਾਇਰ ਪਾਟੇ ਦੀ ਗੱਡੀ ਚਲਾਉਂਦਾ ਰਿਹਾ ਹੈ ਤੇ ਟਾਇਰ ਪਟੇ ਦੀ ਉਹ ਗੱਡੀ ਨੇ ਰੋਕੀ ਆ ਸਾਡੇ ਮੁੰਡੇ ਸਾਡੇ ਮੁੰਡੇ ਨੇ ਬ ਠੀਕ ਆ ਇਹਦੇ ਕਰ ਉਹਨਾਂ ਕਰ ਇਹਨਾਂ ਕਿਰਪਾ ਨਾਲ ਵੀ ਕੱਢ ਕੇ ਮਾਰੀ ਸਾਡੇ ਮੁੰਡੇ ਤੇ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਠਾਣੇ ਲੈ ਕੇ ਇੱਕ ਨੰਬਰ ਅਸੀਂ ਲਿਆਣਾ ਸੀ ਕਹਿੰਦੇ ਰਾਮਾ ਮੱਡੀ ਛਾਣੇ ਮੁੰਡੇ ਨੂੰ ਪਤਾ ਨਹੀਂ ਸੀਗਾ ਇੱਕ ਨੰਬਰ ਠਾਣੇ ਲੈ ਕੇ ਜੋਤੀ ਜੀ ਮੇਰੇ ਨਾਲ ਪਹਿਲੇ ਠਾਣੇ ਪਹੁੰਚ ਗਏ ਸੀ ਅਸੀਂ ਠਾਣੇ ਪਹੁੰਚੇ ਨਾਲ ਹੀ ਉਹਨਾਂ ਠਾਣੇ ਲੈ ਜਾਂਦਾ ਫਿਰ ਠਾਣੇ ਵਾਲਿਆਂ ਨੇ ਤੇ ਰਾਮਾ ਮੱਡੀ ਠਾਣੇ ਨੂੰ ਫੋਨ ਕੀਤਾ ਮੌਕੇ ਦੀ ਗਈ ਉੱਥੇ ਪੁਲਿਸ ਇੱਥੇ ਸਾਡੀ ਵਾਰਪਾ ਹੋਇਆ ਵਾ ਤੇ ਜਿੱਥੇ ਲਿੱਦਣਾ ਪੁਲਤ ਲੈਨੇ ਕੇ ਜਿੱਥੇ ਗੱਡੀ ਖੜੀ ਸੀ ਦੀ ਉੱਥੇ ਗਏ ਸੀ ਉੱਥੇ ਉਹਨਾਂ ਨੇ ਸਾਨੂੰ ਵੀ ਬੁਲਾਇਆ ਉਹ ਵੀ ਨਾਲੇ ਸਾਰੇ ਉਹ ਥਾਣੇ ਲੈ ਕੇ ਆਏ ਸੀਗੇ ਇੱਥੇ ਨਾਲ ਇਹਰੇ ਸਾਡੇ ਬਿਆਨ ਲਿਖਿਆ ਜੋ ਜੋ ਸਾਨੂੰ ਇਹ ਹਰਾਸਮੈਂਟ ਕਰਦਾ ਸੀ ਅੱਜ ਤੋਂ 5 ਮਹੀਨੇ ਪਹਿਲਾਂ ਵੀ ਇਹਨੇ ਨਾਲ ਨਕੁੱਦਰ ਚੌਕ ਲੱਗੇ ਰੋਕਣ ਦੀ ਕੋਸ਼ਿਸ਼ ਕੀਤੀ ਝੂਠੀ ਜੀ ਇਹਨੂੰ ਉਹ ਵੀ ਕੰਪਲੇਟ ਅਸੀਂ ਇੱਕ ਨੰਬਰ ਡਿਊਜਾ ਨੰਬਰ ਇੱਕ ਦੇ ਚ ਉਹ ਵੀ ਲਿਖੀ ਹੋਈ ਹੈ ਪੈਂਡਿੰਗ ਪਈ ਆ ਉਦੋਂ ਵੀ ਪੁਲਿਸ ਨੇ ਇਹਨੂੰ ਫੋਨ ਕਰਕੇ ਬੁਲਾਇਆ ਉਦੋਂ ਵੀ ਆਇਆ ਨਹੀਂ ਇਹ ਮੱਕੀ ਸਾਨੂੰ ਕਦੀ ਗਾਲਾਂ ਕੱਢਦਾ ਵਾ ਕਦੀ ਕੋਸ਼ਿਸ਼ ਨਾ ਕਰੀ ਸਾਡਾ ਸ਼ੁਆਲੇ ਹਮਲੇ ਕਰਾਂਦਾ ਸਾਡੇ ਤੇ ਸਾਡੇ ਸ਼ੋਅ ਵੀ ਖੜਦਾ ਵਾ ਉਹਨਾਂ ਦੀ ਪੈਸੇ ਖਾ ਲੈਂਦਾ ਵਾ ਤੇ ਆ ਪਿੱਛੇ ਜੇ ਸਰ ਇਹ ਨਕੁੱਦਰ ਚੌਕ ਲੱਗੇ ਹਮਲਾ ਹੋਇਆ ਇਹ ਕਹਿੰਦਾ ਪੁਲਿਸ ਨੂੰ ਪੁਲਿਸ ਨੂੰ ਕਹਿੰਦਾ ਸਾਡੀ ਗੱਡੀ ਤੇ ਗੱਡੀ ਹਿੱਟ ਮਾਰ ਕੇ ਰੋਕੀ ਜਾਂਦੇ ਸਾਡੀ ਗੱਡੀ ਤੇ ਹਿੱਟ ਹੋਈ ਸਾਡੀ ਗੱਡੀ ਟੁੱਟੂਗੀ ਇਹਦੀ ਗੱਡੀ ਟੁੱਟੀ ਹੈ ਜੀ ਸਾਡੀ ਗੱਡੀ ਦੇਖੋ ਕਿੰਨੇ ਟਾਈਮਾਂ ਚ ਹੋਈ ਹੈ ਜੀ ਸਾਡੀ ਗੱਡੀ ਦੇ ਵਿੱਚ ਹਿੱਟ ਹੋਊਗੀ ਸਾਡੀ ਗੱਡੀ ਟੁੱਟੂਗੀ ਨਾ ਸਾਡੀ ਗੱਡੀ ਦੱਸੋ ਕਿੱਥੇ ਟੁੱਟੀ ਹੈ ਸਾਡੀ ਗੱਡੀ ਤਾਂ ਪਹਿਲਾਂ ਟੁੱਟੀ ਹੈ ਜਿਹੜੀ ਉਹ ਐਸੀ ਕਿ ਪਟਾਰ ਆਪਣੇ ਗੁਰੂ ਨਗਰ ਮੈਸ਼ਨ ਚੋਂ ਲਾ ਕੇ ਉਹੀ ਗੱਡੀ ਸਾਡੀ ਹਿੱਟ ਹੋਈ ਪਈ ਆ ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਨਾ ਸਿਰ ਗੱਡੀ 'ਚ ਹਿੱਟ ਕੀਤਾ ਨਾ ਵਾਸਤਾ ਮੋਕੇ ਤੇ ਪੁਲਿਸ ਆਈ ਆ ਪੁਲਿਸ ਨੇ ਇਹਨਾਂ ਨੂੰ ਲੈ ਕੇ ਥਾਣੇ ਹੌਂਸ ਰਿਕ ਦੋ ਮਿੰਟ ਸਾਡੇ ਯਾਰ ਇਹ ਵੀ ਨਾਲ ਬਟ ਆਇਆ ਅਰਜ਼ੀ ਦਿੱਤੀ ਸਰ ਅੱਜ ਹੀ ਦਰਖਾਸਤ ਦਿੱਤੀ ਸੀ ਅਸੀਂ ਅੱਜ ਹੁਣ ਮੈਂ ਜੀ ਐਸ ਆਈ ਜਰਮਨਜੀਤ ਥਾਣਾ ਰਾਮਾਵੰਡੀ ਤੋਂ ਇੱਕ ਪੀਸੀਆਰ ਦਾ ਫੋਨ ਆਇਆ ਪੀਸੀਆਰ ਟੀਮ ਦਾ ਤੇ ਇੱਕ ਨਾ ਕਨਾਲ ਪਾਸੀ ਸਿੰਗਰ ਹੈ ਜਿਹੜੇ ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਅਖੰਡੇ ਵੀ ਗੱਡੀ ਦੇ ਵਿੱਚ ਮਤਲਬ ਫੇਰ ਤੇ ਕੁੱਟਮਾਲ ਕਰ ਰਹੇ ਆ ਅਸੀਂ ਮੌਕੇ ਤੇ ਪਹੁੰਚੇ ਆ ਉੱਥੇ ਉਹ ਦੋਵੇਂ ਧਿਰਾਂ ਨੂੰ ਮਿਲ ਗਿਆ ਸੀ ਕਨਾਲ ਪਾਲਸੀ ਤੇ ਉਹਦੀ ਜਿਹੜੀ ਪਹਿਲਾ ਵਾਈਫ ਜੋਤੀ ਨੂਰਾ ਇਹ ਦੋਵਾਂ ਧਿਰਾਂ ਨੇ ਇਹਨਾਂ ਦਰਖਾਸਤਾਂ ਦਿੱਤੀਆਂ ਤੇ ਜੋ ਵੀ ਇਹਦੀ ਪਣਤਿਕਾ ਰਹੀ ਉਹ ਅਮਲ ਚ ਲੈਂਦੀ ਸੀ ਸਿਰ ਕਨਾਲ ਪਾਲਸੀ ਵੱਲੋਂ ਕੀ ਲਗਾਇਆ ਗਿਆ ਕਨਾਲ ਪਾਲਸੀ ਵੱਲੋਂ ਇਹ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਇੱਥੇ ਬਿਦੀਪੁਰ ਕੋਲ ਤੇ ਇਹਨਾਂ ਨੇ ਮੇਰੀ ਘੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੱਡੀ ਨੂੰ ਹਟ ਕੀਤਾ ਤੇ ਜੋਤੀ ਨੂਰਾ ਵੱਲੋਂ ਸਰ ਜੋਤੀ ਨੂਰਾ ਵੱਲੋਂ ਇਹ ਹੋਇਆ ਵੀ ਮੈਨੂੰ ਇਨਾਂ ਨੇ ਬੁਲਾਇਆ ਤੇ ਮੇਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ ਸਤਨਾ ਪਾਸਿ ਬੋਲੇ ਇਹ ਕਿਹਾ ਗਿਆ ਮੈਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਤੇ ਹੁਣ ਚ ਮੁਰਲੀ ਕਾ ਕੇ ਕੀ ਕੀ ਕੀਤਾ ਇਹ ਦੋਹਾਂ ਤਰ੍ਹਾਂ ਦੇ ਖਾਸ ਤਾਂ ਆ ਗਈਆਂ ਤੇ ਕਨਾਲ ਪਾਸਿ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ ਜੋ ਵੀ ਕਾਰਵਾਈ ਆ ਉਹ ਫਰੰਤ ਧਿਆਨ ਚ ਲਿਆ ਕੇ ਹੋਂਦ ਲਿਆਂਦੀ